Local Punjab TV ਦੇ ਡੇਲੀ ਲਾਈਵ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਚਰਚਾ ਦੇ ਵਿੱਚ ਸ਼ਾਮਲ ਹੋਇਆ ਹੈ Jagvir Azad, ਜਰਨਲਿਸਟ ਨੇ, ਸਹਿਯੋਗੀ ਰਹਿਣਗੇ ਸਾਡੇ ਇਸ ਚਰਚਾ ਦੇ ਵਿੱਚ, ਸਵਾਲਾਂ ਜਵਾਬਾਂ ਦੇ ਵਿੱਚ ਸਾਡਾ ਸਾਥ ਦੇਣਗੇ। ਟਾਈਟਲ ਤੁਸੀਂ ਸਾਰਿਆਂ ਨੇ ਪੜ੍ਹ ਲਿਆ ਹੋਣਾ ਕਿ ਭਗਵੰਤ ਮਾਨ ਸਾਹਿਬ ਨੇ ਅੱਜ ਇੱਕ ਨਵਾਂ ਫੈਸਲਾ ਕੀਤਾ ਜਾਂ ਕਹਿ ਲਓ ਕਿ ਅੱਜ ਇੱਕ ਨਵਾਂ ਪੋਸਟ ਕੀਤੀ ਹੈ, ਜਿਹਦੇ 'ਚ ਉਹਨਾਂ ਨੇ ਇੱਕ ਇਨਫੋਰਮੇਸ਼ਨ ਜਿਹੜੀ ਹੈ ਉਹ ਸਾਂਝੀ ਕੀਤੀ ਹੈ, ਇੱਕ ਜਾਣਕਾਰੀ ਦਿੱਤੀ ਹੈ। ਹਾਲਾਂਕਿ ਉਹ ਹਾਲੇ ਫੈਸਲਾ ਲਾਗੂ ਨਹੀਂ ਹੋਇਆ, ਪਰ ਉਸ ਫੈਸਲੇ ਦੇ ਕੀ ਅਸਰ ਹੋ ਸਕਦੇ ਹੈ ਜਾਂ ਹੁਣ ਤੱਕ ਕੀ ਨੁਕਸਾਨ ਹੋ ਰਹੇ ਸੀ, ਅਸੀਂ ਉਹਦੇ ਬਾਰੇ ਗੱਲਬਾਤ ਕਰਾਂਗੇ। ਜਗਵੀਰ, ਸਵਾਗਤ ਹੈ
ਹਾਂਜੀ, ਬਹੁਤ ਬਹੁਤ ਧੰਨਵਾਦ ਗਗਨ ਜੀ। ਔਰ ਜਿਸ ਤਰ੍ਹਾਂ ਸਭ ਨੂੰ ਪਤਾ ਹੀ ਹੈ ਕਿ ਜੋ ਪੰਜਾਬ ਸਰਕਾਰ ਦੇ ਫੈਸਲੇ ਆ, ਸਭ ਨੂੰ ਪਤਾ ਹੈ ਕਿ ਸਭ ਤੋਂ ਪਹਿਲਾਂ ਖੁਸ਼ੀ ਹੁੰਦੀ ਹੈ, ਉਸ ਤੋਂ ਬਾਅਦ ਨਿਰਾਸ਼ਾ ਦਾ ਵੀ ਸਾਹਮਣਾ ਕਰਨਾ ਪੈਂਦਾ। ਤੇ ਅੱਜ ਜਿਹੜਾ ਫੈਸਲਾ ਬਹੁਤ ਸਾਰੇ ਜਿਹੜੇ ਕਹਿ ਲਈਏ ਕਿ ਸਰਕਾਰਾਂ ਦੇ ਉਲਟ ਚੱਲਦੇ ਸੀ, ਉਹਨਾਂ ਦੀਆਂ ਵੀ ਜਿਹੜੀਆਂ ਪੋਸਟਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕਿਸਮ ਦੀ ਜਿਹੜੀ ਰਜਿਸਟਰੀ ਹੈ ਉਹ NOC ਉਹਦੇ ਤੇ ਖਤਮ ਕੀਤੀ ਜਾਊਗੀ।
ਜੀ।
ਤਾਂ ਹਜੇ ਫਿਲਹਾਲ ਜਿਹੜਾ ਲਾਗੂ ਹੋ ਰਿਹਾ ਹੋਇਆ ਨਹੀਂ ਕਹਿ ਸਕਦੇ, ਸੋ ਕਿਤੇ ਨਾ ਕਿਤੇ ਜਿਹੜਾ ਚਰਚਾ ਦਾ ਵਿਸ਼ਾ ਕਹਿ ਸਕਦੇ ਆਪਾਂ। ਗਗਨ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਉੱਪਰ?
ਦੇਖੋ, ਇਹ ਫੈਸਲਾ ਵੈਸੇ ਤਾਂ ਦੇਖਿਆ ਜਾਵੇ ਵਧੀਆ, ਕਿਉਂਕਿ ਮੇਰਾ ਆਮ ਲੋਕਾਂ ਦੇ ਨਾਲ ਬਹੁਤ ਵਾਹ ਪੈਂਦਾ ਰਹਿੰਦਾ ਇਸ ਮਸਲੇ ਦੇ ਵਿੱਚ। ਪਿਛਲੇ ਦਿਨਾਂ ਦੇ ਵਿੱਚ ਵੀ ਮੇਰੇ ਬਹੁਤ ਸਾਰੇ ਲੋਕਾਂ ਨੇ ਇਸ ਬਾਰੇ ਗੱਲਬਾਤ ਹੋਈ ਹੈ।
ਜੀ।
ਬਹੁਤ ਸਾਰੇ ਲੋਕਾਂ ਨੇ ਕਿਹਾ ਵੀ ਤੁਸੀਂ ਇਸ ਤੇ ਸਟੋਰੀ ਕਰੋ ਜਾਂ ਖਬਰ ਕਰੋ ਜਾਂ ਸਾਡੀ ਸਮੱਸਿਆ ਤੁਸੀਂ ਲੋਕਾਂ ਦੇ ਸਾਹਮਣੇ ਰੱਖੋ ਵੀ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਆ ਰਿਹਾ ਹੈ। ਖਾਸ ਤੌਰ ਤੇ ਜਿਨ੍ਹਾਂ ਨੇ ਵੈਸੇ ਵੀ ਪ੍ਰਾਪਰਟੀਆਂ ਖਰੀਦੀਆਂ, ਕਿਸੇ ਨੇ ਕੋਈ ਆਪਣੀ ਰਿਹਾਇਸ਼ ਲਈ ਮਕਾਨ ਖਰੀਦਿਆ ਜਾਂ ਸੇਲ ਪਰਚੇਜ਼ ਦਾ ਕੰਮ ਹੀ ਕਰ ਰਿਹਾ, ਉਹਨਾਂ ਨੂੰ ਵੀ ਦਿੱਕਤਾਂ ਆ ਰਹੀਆਂ ਸੀਗੀਆਂ। ਜਿਨ੍ਹਾਂ ਨੇ ਵੇਚਿਆ ਉਹਨਾਂ ਲਈ ਮੁਸ਼ਕਲ ਇਹ ਸੀ ਕਿਉਂਕਿ ਜਿੰਨਾ ਚਿਰ ਰਜਿਸਟਰੀ ਨਹੀਂ ਹੁੰਦੀ ਓਨਾ ਚਿਰ ਸਾਹਮਣੇ ਤੋਂ ਫੁੱਲ ਪੇਮੈਂਟ ਨਹੀਂ ਹੁੰਦੀ, ਹੈ ਨਾ। ਵੈਸੇ ਤਾਂ ਮਾਨ ਸਾਹਿਬ ਨੇ ਅੱਜ ਇੱਕ ਪੋਸਟ ਕੀਤੀ ਹੈ ਕਿ ਜਿਹੜਾ ਰਜਿਸਟਰੀਆਂ ਤੇ NOC ਦੀ ਨੂੰ ਖਤਮ ਕਰਨ ਜਾ ਰਹੇ ਹਾਂ, ਬਾਕੀ ਵੇਰਵੇ ਜਲਦ।
NOC ਖਤਮ ਕਰਦਾ ਜੀ।
ਹੁਣ ਇਹ ਜਲਦ ਪਤਾ ਨਹੀਂ ਕਿੰਨੀ ਜਲਦ ਹੋਣਗੇ ਜਾਂ ਕਿੰਨਾ ਸਮਾਂ ਪਾ ਕੇ ਹੋਣਗੇ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਜ਼ਰੂਰ ਹੈਗਾ, ਕਿਉਂਕਿ ਅਕਸਰ ਇਹ ਹੁੰਦਾ ਕਿ ਇਹ ਸਰਕਾਰ ਦੇ ਕਈ ਵਾਰੀ ਜ਼ਮੀਨੀ ਪੱਧਰ ਤੇ ਲਾਗੂ ਨਹੀਂ ਹੁੰਦੇ। ਹਾਲਾਂਕਿ ਇਹਨੂੰ ਇੱਕ ਟਿੱਪਣੀ ਦੇ ਜਾਵੇ, ਕੋਈ ਇਹ ਨਾ ਕਹਿ ਜਾ ਕਿ ਨੁਕਤਾਚੀਨੀ ਕਰ ਰਹੇ ਹਾਂ, ਪਰ ਜੋ ਹਕੀਕਤ ਹੈ, ਜੋ ਅਸੀਂ ਫੀਲਡ ਦੇ ਵਿੱਚ ਦੇਖਦੇ ਹਾਂ, ਜੋ ਜ਼ਮੀਨ ਤੇ ਅਸੀਂ ਦੇਖਦੇ ਹਾਂ, ਅਸੀਂ ਸਿਰਫ ਉਸੇ ਦੀ ਗੱਲ ਕਰਾਂਗੇ, ਹਨਾ, ਕਿਉਂਕਿ ਅਸੀਂ ਇੱਕ ਤਰ੍ਹਾਂ ਨਾਲ ਲੋਕਾਂ ਦੀ ਆਵਾਜ਼ ਹਾਂ।
ਬਿਲਕੁਲ। ਬਿਲਕੁਲ ਬਿਲਕੁਲ।
ਲੋਕ ਸਾਡੇ ਤੱਕ ਆਪਣੀਆਂ ਸਮੱਸਿਆਵਾਂ ਲੈ ਕੇ ਆਉਂਦੇ ਆ ਕਿ ਆਹ ਚੀਜ਼ ਹੋ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਲੋਕਾਂ ਨੇ ਕਿਹਾ, ਇੱਕ ਵਿਅਕਤੀ ਨੇ ਮੇਰੇ ਨਾਲ ਸੰਪਰਕ ਕੀਤਾ, ਉਹਨਾਂ ਨੇ ਕਿਹਾ ਕਿ ਮੇਰਾ 10 ਮਰਲੇ ਦਾ ਪਲਾਟ ਖਰੀਦਿਆ ਹੋਇਆ, ਜਿਹਨੇ ਵੇਚਿਆ ਹੋਇਆ ਉਹ ਰਜਿਸਟਰੀ ਨਹੀਂ ਕਰਵਾ ਰਿਹਾ ਕਿਉਂਕਿ NOC ਨਹੀਂ ਮਿਲ ਰਹੀ।
ਬਿਲਕੁਲ।
NOC ਲੈਣ ਦੇ ਲਈ DC office ਜਾਣਾ ਪੈਂਦਾ, ਉਹ ਲੈ ਕੇ ਨਹੀਂ ਆ ਰਿਹਾ NOC, ਕਿਉਂਕਿ NOC ਦੇ ਵਿੱਚ ਕੋਈ ਕੁਛ ਨਾ ਕੁਛ ਤਾਂ ਮੁਸ਼ਕਲਾਂ ਹੈਗੀਆਂ ਸੀ, ਕਿਉਂਕਿ ਲੋਕ ਰੌਲਾ ਪਾ ਰਹੇ ਸੀ, ਆਵਾਜ਼ ਚੱਕ ਰਹੇ ਸੀ ਕਿ ਇਹ ਫੈਸਲਾ ਵਾਪਸ ਹੋ ਜਾਣਾ ਚਾਹੀਦਾ।
ਬਿਲਕੁਲ। ਬਿਲਕੁਲ।
ਇਹਦੇ ਕਰਕੇ ਸੇਲ ਪਰਚੇਜ਼ ਦਾ ਕੰਮ ਬਹੁਤ ਡਿਲੇ ਹੋ ਗਿਆ ਸੀ, ਰਜਿਸਟਰੀਆਂ ਨਹੀਂ ਹੋ ਰਹੀਆਂ ਸੀ, ਲੋਕ ਬਹੁਤ ਖੱਜਲ ਹੋ ਰਹੇ ਸੀ ਔਰ ਆਵਾਜ਼ ਜਿਹੜੀ ਉਹ ਵੱਡੇ ਪੱਧਰ ਤੇ ਚੱਕ ਰਹੇ ਸੀ। ਹਾਂ, ਇਹ ਫੈਸਲਾ ਲਾਗੂ ਕਦੋਂ ਹੁੰਦਾ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਸਵਾਲ ਹੈ। ਲਾਗੂ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਕਈ ਵਾਰੀ ਇਹ ਹੁੰਦਾ ਕਿ ਸਰਕਾਰ ਕੋਈ ਫੈਸਲਾ ਕਰ ਲੈਂਦੀ ਹੈ, ਹੋ ਸਕਦਾ ਕਿਸੇ ਪਾਸੇ ਕੋਈ ਪ੍ਰੈਸ਼ਰ ਪੈ ਜੇ, ਕੋਈ ਧਿਰ ਕਹਿ ਦੇ ਕਿ ਨਹੀਂ ਜੀ ਸਾਨੂੰ ਇਹ ਫੈਸਲਾ ਮਨਜ਼ੂਰ ਨਹੀਂ, ਤੇ ਸਰਕਾਰ ਫਿਰ ਯੂ ਟਰਨ ਵੀ ਜਲਦੀ ਮਾਰ ਜਾਂਦੀ ਹੈ।
ਬਿਲਕੁਲ।
ਬਹੁਤ ਸਾਰੇ ਫੈਸਲਿਆਂ ਤੇ ਇਹ ਹੋਇਆ ਹੈ, ਹੈ ਨਾ।
ਬਿਲਕੁਲ।
ਯੂ ਟਰਨ ਸਰਕਾਰ ਵੀ ਇਹਦਾ ਨਾਮ ਪੈ ਗਿਆ। ਹਾਲਾਂਕਿ ਇਹ ਚੀਜ਼ਾਂ ਵਿਰੋਧੀ ਧਿਰ ਕਹਿੰਦੀ ਹੈ ਕਿ ਵਿਰੋਧੀ ਕਹਿੰਦੇ ਆ, ਕਿ ਯੂ ਟਰਨ ਸਰਕਾਰ ਆ, ਕਿਉਂਕਿ ਆਪਾਂ ਦੇਖਿਆ ਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਫੈਸਲੇ, ਲਗਭਗ 2 ਸਾਲ ਦਾ ਸਮਾਂ ਇਸ ਸਰਕਾਰ ਨੂੰ ਹੋਣ ਜਾ ਰਿਹਾ ਹੈ, ਵਧਾਈ ਦੇ ਪਾਤਰ ਹੈ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਇਹ ਵੀ ਕਿਹਾ ਜਾਂਦਾ ਸੀ ਕਿ ਹੋ ਸਕਦਾ ਕਿ ਸਰਕਾਰ ਆਪਣਾ ਸਮਾਂ ਨਾ ਪੂਰਾ ਕਰੇ, 5 ਸਾਲ ਚੱਲੇ ਹੀ ਨਾ, ਹੋ ਸਕਦਾ ਸਾਲ ਭਰ ਨਾ ਚੱਲੇ, ਪਰ ਜੇ ਸਰਕਾਰ 2 ਸਾਲ ਇਹ ਸਫਲਤਾਪੂਰਵਕ ਕਾਮਯਾਬੀ ਨਾਲ ਚੱਲ ਗਈ ਹੈ, ਉਮੀਦ ਕਰਦੇ ਹਾਂ ਕਿ ਇਹਨਾਂ ਦੇ 5 ਸਾਲ ਵੀ ਪੂਰੇ ਹੋਣਗੇ।
ਹੂੰ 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 ਬਿਲਕੁਲ। ਹੂੰ
ਕੁਝ ਚੀਜ਼ਾਂ ਭਗਵੰਤ ਮਾਨ ਸਾਹਿਬ ਨੇ ਬਹੁਤ ਚੰਗੀਆਂ ਕੀਤੀਆਂ ਨੇ ਜਗੀਰ, ਜਿਨ੍ਹਾਂ ਦਾ ਜ਼ਮੀਨੀ ਪੱਧਰ ਤੇ ਲੋਕਾਂ ਨੂੰ ਫਾਇਦਾ ਹੋ ਰਿਹਾ ਹੈ।
ਹੂੰ ਬਿਲਕੁਲ। ਜੇ ਦੂਜੇ ਪਾਸੇ ਜੇਕਰ ਗਗਨ ਆਪਾਂ ਦੂਸਰੇ ਪਾਸੇ SSF ਜਿਹੜੀ ਸੜਕ ਸੁਰੱਖਿਆ ਫੋਰਸ ਆ, ਉਹਦੇ ਲਈ ਵੀ ਇਹਨਾਂ ਨੇ ਜਿਹੜੀਆਂ ਗੱਡੀਆਂ ਲਾਂਚ ਕੀਤੀਆਂ ਨੇ, ਉਹ ਕਿਤੇ ਨਾ ਕਿਤੇ ਸ਼ਲਾਘਾਯੋਗ ਕਦਮ ਵੀ ਆ। ਚੰਗੀ ਗੱਲ ਆ ਜੇਕਰ ਆਪਦੀ ਕਹਿਣੀ ਤੇ ਕਥਨੀ ਇੱਕ ਕਰਦੇ ਨੇ ਤੇ ਲੋਕ ਸ਼ਲਾਘਾ ਵੀ ਕਰਨਗੇ। ਤੇ ਵੱਡੀ ਗੱਲ ਇਹ ਵੀ ਹੈ ਕਿ ਦੇਖੋ, ਜਿਵੇਂ ਆਪਾਂ ਕਹਿੰਦੇ ਨੇ ਵੀ ਅੰਗਰੇਜ਼ੀ ਦੇ ਤਿੰਨ ਟੈਂਸ ਹੁੰਦੇ ਆ, ਪਾਸਟ, ਪ੍ਰੈਜ਼ੈਂਟ ਤੇ ਫਿਊਚਰ, ਹਨਾ। ਸੋ ਫਿਲਹਾਲ ਆ ਜਿਹੜੀ ਉਹ ਵਰਤਮਾਨ ਦੇ ਵਿੱਚ ਗੱਲ ਹੋ ਰਹੀ ਆ, ਫਿਊਚਰ ਦਾ ਅਜੇ ਪਤਾ ਨਹੀਂ, ਤੇ ਦੇਖੋ ਕੀ ਬਣਦਾ ਜੀ।
ਸੜਕ ਸੁਰੱਖਿਆ ਫੋਰਸ ਵਾਕਈ ਸਹੀ ਫੈਸਲਾ ਹੈ, ਪਰ ਉਹ ਚੀਜ਼ ਜ਼ਮੀਨ ਤੇ ਕਿੰਨੀ ਅਸਰਦਾਰ ਹੁੰਦੀ ਹੈ, ਉਹਦੇ ਨਤੀਜੇ ਕਦੋਂ ਆਉਣੇ ਮਿਲਣੇ ਸ਼ੁਰੂ ਹੋਣਗੇ, ਕਿਉਂਕਿ ਹਾਲੇ ਤੱਕ ਮਾਨ ਸਾਹਿਬ ਨੇ 26 ਜਨਵਰੀ ਨੂੰ ਕਹਿਤਾ ਸੀ ਜਾਂ 27 ਨੂੰ ਸ਼ਾਇਦ ਅਗਲੇ ਦਿਨ ਨੈਕਸਟ ਡੇ ਕੀਤਾ ਸੀ ਵੀ ਅਸੀਂ ਸੜਕ ਸੁਰੱਖਿਆ ਫੋਰਸ ਸੜਕਾਂ ਤੇ ਲੈ ਆਵਾਂਗੇ, ਹਰ 30 ਕਿਲੋਮੀਟਰ ਤੇ ਇੱਕ ਗੱਡੀ ਖੜੀ ਮਿਲੂਗੀ।
ਹੂੰ ਹੂੰ ਬਿਲਕੁਲ। ਹੂੰ
ਆਪਾਂ ਰੋਜ਼ ਸਫ਼ਰ ਕਰਦੇ ਹਾਂ, ਮੈਂ ਵੀ ਸਫ਼ਰ ਕੀਤਾ ਹੈ, ਹਨਾ, ਔਰ ਜਨਵਰੀ ਦਾ ਪਹਿਲਾ ਹਫ਼ਤਾ ਵੀ ਖਤਮ ਹੋਣ ਤੇ ਆ ਗਿਆ।
ਬਿਲਕੁਲ। ਹੂੰ
ਹਾਲੇ ਤੱਕ ਮੈਨੂੰ ਕਿਤੇ ਜਿਹੜੀ ਫੋਰਸ ਹੈਗੀ ਉਹਨਾਂ ਦੀਆਂ ਕੋਈ ਗੱਡੀਆਂ ਨੇ, ਹਾਂ ਮੈਂ ਫਰੀਦਕੋਟ ਚੌਂਕ ਦੇ ਵਿੱਚ ਖੜੇ ਹੋਏ ਦੇਖੇ ਨੇ ਮੁਲਾਜ਼ਮ, ਉਹਨਾਂ ਦੀ ਨਵੀਂ ਵਰਦੀ ਹੈ, ਡਰੈਸ ਤੋਂ ਪਛਾਣ ਆ ਰਹੀ ਹੈ ਕਿ SSF ਦੇ ਜਿਹੜੇ ਜਵਾਨ ਹੈ, ਸੜਕ ਸੁਰੱਖਿਆ ਫੋਰਸ ਦੇ ਜਵਾਨ ਹੈਗੇ ਆ।
ਹੂੰ ਜੀ
ਪਰ ਜਿਹੜੀਆਂ 30-30 ਕਿਲੋਮੀਟਰ ਦੇ ਗੱਡੀਆਂ ਖੜਨ ਦੀ ਗੱਲ ਕੀਤੀ ਗਈ ਸੀ, ਉਹ ਹਾਲੇ ਤੱਕ ਕਿਤੇ ਨਜ਼ਰ ਨਹੀਂ ਆਈਆਂ।
ਜੀ
ਹੋ ਸਕਦਾ ਕਿਉਂਕਿ ਇਸ ਚੀਜ਼ ਨੂੰ ਇੰਪਲੀਮੈਂਟ ਕਰਨ ਦੇ ਵਿੱਚ ਸਮਾਂ ਲੱਗ ਜਾਂਦਾ ਹੈ। ਮਾਨ ਸਾਹਿਬ ਬਾਰੇ ਕਿਹਾ ਜਾਂਦਾ ਕਿ ਥੋੜਾ ਜਲਦਬਾਜ਼ੀ ਕਰ ਦਿੰਦੇ ਆ ਫੈਸਲਾ, ਹਾਲੇ ਕੈਬਨਿਟ ਦੇ ਵਿੱਚ ਜਾਂ ਕਿਸੇ ਅਫਸਰਸ਼ਾਹੀ ਦੇ ਨਾਲ ਬੈਠ ਕੇ ਗੱਲਬਾਤ ਹੁੰਦੀ ਹੈ, ਉਹ ਜਲਦ ਕਰਦੇ ਵਿੱਚ ਮੈਂ ਛੇਤੀ ਛੇਤੀ ਕਮੈਂਟ ਕਰਦਾ, ਲੋਕਾਂ ਦੇ ਵਿੱਚ ਜਾ ਕੇ ਉਹ ਦੱਸ ਦਿਆਂ ਵੀ ਆਹ ਚੀਜ਼ ਹੋ ਗਈ ਹੈ।
ਹੂੰ ਬਿਲਕੁਲ।
ਔਰ ਲੋਕ ਵੀ ਇੰਨੇ ਤੱਤੇ ਕਾਲੇ, ਕਿਉਂਕਿ ਸਰਕਾਰ ਤੋਂ ਉਮੀਦਾਂ ਬਹੁਤ ਹੈ, ਲੋਕ ਨਿਕਲ ਪੈਂਦੇ ਆ, ਦਫ਼ਤਰਾਂ ਦੇ ਵਿੱਚ ਚਲੇ ਜਾਂਦੇ ਵੀ ਸਾਨੂੰ ਆਹ ਚੀਜ਼ ਚਾਹੀਦੀ ਹੈ, ਮਾਨ ਸਾਹਿਬ ਨੇ ਇਹ ਟਵੀਟ ਕੀਤਾ ਹੈ ਜਾਂ ਫੇਸਬੁੱਕ ਤੇ ਪੋਸਟ ਕੀਤੀ ਹੈ, ਪਰ ਇੰਪਲੀਮੈਂਟ ਹੋਣ ਤੇ ਕਾਫੀ ਸਮਾਂ ਲੱਗ ਜਾਂਦਾ, ਆਪਾਂ ਨੂੰ ਪਤਾ ਹੈ।
ਹੂੰ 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 ਬਿਲਕੁਲ। ਹੂੰ ਪਰ ਗਗਨ,
ਉਹ ਆਪਾਂ ਸਕੂਲ ਟਾਈਮ ਦੇ ਵਿੱਚ ਪੜ੍ਹਿਆ ਸੀ ਨਾ, ਇੱਕ ਲਾਲ ਫੀਤਾਸ਼ਾਹੀ ਪ੍ਰਣਾਲੀ ਹੁੰਦੀ ਹੈ, ਪ੍ਰੋਫਾਈਲਾਂ ਥੱਲੇ ਤੱਕ, ਥੱਲੋਂ ਉੱਪਰ ਤੱਕ ਜਾਂਦਾ ਹੈ।
ਹੂੰ ਬਿਲਕੁਲ।
ਜੀ, ਤੁਸੀਂ ਕੁਝ ਕਹਿ ਰਹੇ ਸੀ?
ਹਾਂ, ਬਿਲਕੁਲ ਗਗਨ, ਮੈਂ ਇਹ ਕਹਿ ਰਿਹਾ ਸੀ ਕਿ ਨਾਲ ਦੀ ਨਾਲ ਦੇਖੋ, ਜੇ ਵਿਰੋਧੀ ਧਿਰ ਦੀ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਤਾਂ ਸੁਖਬੀਰ ਬਾਦਲ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੀਤੀ ਜਾ ਰਹੀ ਹੈ ਤੇ ਇੱਕ ਮਾਨ ਸਾਹਿਬ ਦੀ ਜਿਹੜੀ ਪੋਸਟ ਆ ਬੜੀ ਵਾਇਰਲ ਹੋ ਰਹੀ ਆ, ਉਹ ਕਹਿੰਦੇ ਵੀ ਪੰਜਾਬ ਨੂੰ ਬਚਾਉਣਾ ਕਿਸ ਤੋਂ ਆ, ਲੁੱਟਿਆ ਤਾਂ ਤੁਸੀਂ ਆ। ਸੋ ਮੈਂ ਚਾਹੁੰਦਾ ਉਹਦੇ ਤੇ ਵੀ ਆਪਾਂ ਗੱਲਬਾਤ ਜ਼ਰੂਰ ਕਰੀਏ। ਕੀ ਕਹਿਣਾ ਚਾਹੁੰਦੇ ਹੋ ਉਸ ਤੇ ਤੁਸੀਂ?
ਦੇਖੋ, ਪੰਜਾਬ 'ਚ ਹਰ ਇੱਕ ਨੂੰ ਅਧਿਕਾਰ ਹੈ ਜੀ, ਕੋਈ ਵੀ ਪੋਲੀਟੀਕਲ ਪਾਰਟੀ ਹੈ, ਵਾਅਦੇ ਹਰ ਇੱਕ ਪਾਰਟੀ ਦਾ ਇੱਕ ਏਜੰਡਾ ਹੁੰਦਾ, ਹਰ ਪਾਰਟੀ ਨੇ ਆਪਣੀ ਨੀਤੀ ਬਣਾਉਣੀ ਹੁੰਦੀ ਹੈ ਨਾ, ਰਣਨੀਤੀ ਬਣਾਉਣੀ ਹੁੰਦੀ, ਕਿਉਂਕਿ ਹੁਣ ਅੱਗੇ ਇਲੈਕਸ਼ਨ ਆ ਰਿਹਾ, ਸੋ ਹਰ ਪਾਰਟੀ ਨੂੰ ਅਧਿਕਾਰ ਆਪਣੀ ਆਪਣੀ ਚੋਣ ਮੁਹਿੰਮ ਭਖਾਉਣੀ ਹੈ।
ਬਿਲਕੁਲ। ਹੂੰ।
ਮੇਨ ਮੁੱਦਾ ਤਾਂ ਇਹ ਹੈ ਕਿ ਆਪਣੀ ਚੋਣ ਜਿਹੜੀ ਇਲੈਕਸ਼ਨ ਕੈਂਪੇਨ ਹੈ ਉਹ ਸਟਾਰਟ ਕਰਨੀ ਹੈ।
ਬਿਲਕੁਲ ਬਿਲਕੁਲ।
ਉਹਦੇ ਲਈ ਕੋਈ ਵੀ ਤਰੀਕਾ, ਕੋਈ ਵੀ ਹਥਕੰਡਾ ਅਪਣਾਇਆ ਜਾ ਸਕਦਾ ਹੈ, ਚਾਹੇ ਉਹ ਪੰਜਾਬ ਬਚਾਓ ਯਾਤਰਾ ਉਸੇ ਰਣਨੀਤੀ ਦੇ ਤਹਿਤ ਹੈ।
ਹੂੰ। ਬਿਲਕੁਲ।
ਮੈਨੂੰ ਇਹ ਲੱਗਦਾ ਕਿ ਪੰਜਾਬ ਨੂੰ ਬਚਾਉਣਾ ਕਿਹਦੇ ਤੋਂ, ਇਹ ਤਾਂ ਵਾਕਈ ਇੱਕ ਸਵਾਲ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਬਹੁਤ ਸਮਾਂ ਪਿਛਲੇ ਸਮੇਂ 'ਚ ਸਰਕਾਰ 'ਚ ਰਹੀ ਹੈ, ਸੱਤਾ 'ਚ ਰਹੀ ਹੈ।
ਹੂੰ। ਬਿਲਕੁਲ।
ਕਾਂਗਰਸ ਔਰ ਸ਼੍ਰੋਮਣੀ ਅਕਾਲੀ ਦਲ ਦੋਨਾਂ ਨੇ ਰਾਜ ਕੀਤਾ ਹੈ।
ਹੂੰ।
ਸੋ ਸਰਕਾਰ ਪੰਜਾਬ ਨੂੰ ਬਚਾਉਣਾ ਕਿਹਦੇ ਤੋਂ ਹੈ?
ਜੀ।
2 ਸਾਲਾਂ ਦੇ ਵਿੱਚ ਸਰਕਾਰ, ਆਪਾਂ ਦੇਖ ਰਹੇ ਹਾਂ ਸਰਕਾਰ ਦੀਆਂ ਕੁਝ ਨੀਤੀਆਂ ਤੇ ਸਵਾਲ ਚੁੱਕੇ ਹੈ, ਕੁਝ ਫੈਸਲਿਆਂ ਤੇ ਸਵਾਲ ਉੱਠਦੇ ਹੈ, ਪਰ ਇਹ ਸਰਕਾਰ ਨੇ ਇੰਨਾ ਵੀ ਕੋਈ ਨੁਕਸਾਨ ਨਹੀਂ ਕੀਤਾ, ਐਡਾ ਵੀ ਕੋਈ ਗਲਤ ਫੈਸਲਾ ਨਹੀਂ ਲਿਆ ਜਾ ਰਿਹਾ ਕਿ 2 ਸਾਲਾਂ ਬਾਅਦ ਕਿਸੇ ਪਾਰਟੀ ਨੂੰ, ਕਿਸੇ ਧਿਰ ਨੂੰ ਨਿਕਲਣਾ ਪਵੇ ਕਿਸੇ ਪੰਜਾਬ ਬਚਾਉਣ ਲਈ ਨਿਕਲੇ ਹੋਏ ਆ।
ਹੂੰ। ਹੂੰ। ਜੀ। ਹੂੰ।
ਪੰਜਾਬ ਨੂੰ ਜੇ ਡੁਬਾਇਆ ਤਾਂ ਉਹ ਪਿਛਲੀਆਂ ਸਰਕਾਰਾਂ ਨੇ ਡੁਬੋਇਆ।
ਹੂੰ।
ਸੋ ਬਚਾਉਣ ਵਾਲਾ ਜਿਹੜਾ ਕੰਮ ਹੈ, ਪਹਿਲਾਂ ਤਾਂ ਜ਼ਿੰਮੇਵਾਰੀ ਲੈ ਲੈਣੀ ਚਾਹੀਦੀ ਹੈ ਕਿ ਇਹ ਤੈਅ ਕਰ ਲੈਣਾ ਚਾਹੀਦਾ ਕਿ ਪੰਜਾਬ ਨੂੰ ਡੁਬੋਇਆ ਕਿਹਨੇ।
ਹੂੰ। ਬਿਲਕੁਲ।
ਜਦੋਂ ਇਹ ਤੈਅ ਹੋ ਗਿਆ ਫਿਰ ਪੰਜਾਬ ਨੂੰ ਬਚਾਉਣ ਦੀ ਗੱਲ ਤਾਂ ਉਹ ਬਾਅਦ ਦੇ ਵਿੱਚ ਹੋ ਜਾਣੀ ਜੀ।
ਹੂੰ। ਬਿਲਕੁਲ। ਜੇ 24 ਦੀਆਂ ਜੇ ਚੋਣਾਂ ਦੀ ਗੱਲ ਕਰੀਏ ਤਾਂ ਉਹ ਵੀ ਸਿਰ ਤੇ ਨੇ, ਤਾਂ ਕਾਂਗਰਸ ਵੱਲੋਂ ਵੀ 11 ਫਰਵਰੀ ਨੂੰ ਜਿਹੜਾ ਸਮਰਾਲਾ ਦੇ ਵਿੱਚ ਵੱਡੀ ਰੈਲੀ ਕੀਤੀ ਜਾ ਰਹੀ ਹੈ, ਕਿਉਂਕਿ ਕੱਲ੍ਹ ਹੀ ਗੁਰਪ੍ਰੀਤ ਕਾਂਗੜ ਵੱਲੋਂ, ਸਾਬਕਾ ਮੰਤਰੀ ਨੇ ਆਪਣੇ, ਤਾਂ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਸੋ ਦੇਖਣਾ ਹੋਵੇਗਾ ਕਿ ਕੀ ਰੰਗ ਲੈ ਕੇ ਆ ਰਹੀ ਹੈ ਉਹਨਾਂ ਦੀ ਰੈਲੀ ਵੀ।
ਸਿੱਧੂ ਸਾਹਿਬ ਦੀਆਂ ਰੈਲੀਆਂ ਦੇ ਆਪਾਂ ਦੇਖਿਆ ਕਿ ਸਿੱਧੂ ਸਾਹਿਬ ਵੀ ਰੈਲੀਆਂ ਕਰ ਰਹੇ ਆ, ਪਹਿਲਾਂ ਕਾਂਗਰਸ ਨੇ ਕੀਤੀ ਸੀ।
ਹੂੰ।
ਅਸਲ 'ਚ ਮੈਂ ਤੁਹਾਨੂੰ ਦੱਸਿਆ ਕਿ ਸਾਰੀ ਇਲੈਕਸ਼ਨ ਕੈਂਪੇਨ ਹੀ ਹੈ, ਸਾਰਿਆਂ ਨੇ ਆਪਣਾ ਚੋਣ ਪ੍ਰਚਾਰ ਕਰਨ ਦਾ ਇੱਕ ਤਰੀਕਾ ਕੱਢਿਆ ਹੋਇਆ, ਰੈਲੀਆਂ ਵੀ ਕਰਨਗੇ, ਧਰਨੇ ਜ਼ਿਲ੍ਹਾ ਪੱਧਰ ਤੇ ਧਰਨੇ ਲਵਾਏ ਸੀ ਪਹਿਲਾਂ ਰਾਜਾ ਵੜਿੰਗ ਸਾਹਿਬ ਨੇ।
ਬਿਲਕੁਲ। ਹੂੰ। ਹੂੰ।
ਨਵਜੋਤ ਸਿੱਧੂ ਸਾਹਿਬ ਜਿਹੜੇ ਹੈਗੇ ਆ ਉਹ ਆਪਣੀ ਵੱਖਰੀ ਯਾਤਰਾ ਲੈ ਕੇ ਨਿਕਲੇ ਹੋਏ, ਆਪਣੀਆਂ ਵੱਖਰੀਆਂ ਰੈਲੀਆਂ ਕਰ ਰਹੇ ਆ।
ਜੀ।
ਸੋ ਇਹ ਤਾਂ ਚੱਲਦੀ ਰਹਿਣੀ ਹੈ ਟੁੱਟ ਭੱਜ, ਤਾਂ ਇਹ ਇਕੱਲੇ ਵੀ ਚੋਣ ਤਮਾਸ਼ਾ ਹੈ, ਇਹ ਥੋੜਾ ਸਮਾਂ ਚੱਲੂਗਾ ਜਿੰਨਾ ਚਿਰ ਇਲੈਕਸ਼ਨ ਨਹੀਂ ਹੁੰਦੇ।
ਹੂੰ। ਹੂੰ।
ਉਸ ਤੋਂ ਬਾਅਦ ਸਾਰਿਆਂ ਨੇ ਫਿਰ ਜਿੱਥੋਂ ਆਏ ਨੇ ਉੱਥੇ ਜਾ ਕੇ ਬੈਠ ਜਾਣਾ, ਆਪਣੇ ਆਪਣੇ ਕਹਿੰਦੇ ਵੀ ਘਰੇਲੂ ਕੰਮਾਂ 'ਚ, ਨਿੱਜੀ ਕੰਮਾਂ 'ਚ ਬਿਜ਼ੀ ਹੋ ਜਾਂਦੇ ਨੇ ਨਾ।
ਹੂੰ। ਹੂੰ।
ਇਹ ਜਿਹੜਾ ਪ੍ਰਚਾਰ ਵਾਲਾ ਕੰਮ ਹੈ ਇਹ ਥੋੜੇ ਦਿਨਾਂ ਤੱਕ ਆਪਾਂ ਨੂੰ ਦੇਖਣ ਨੂੰ ਮਿਲੂ।
ਹੂੰ।
ਹਾਲੇ ਤਾਂ ਹੌਲੀ ਹੌਲੀ ਭਖ ਰਿਹਾ, ਹਾਲੇ ਤਾਂ ਅਖਾੜਾ ਬਣ ਰਿਹਾ ਨਾ, ਹਾਲੇ ਤਾਂ ਚੋਣ ਮੈਦਾਨ ਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨਿਕਲ ਨਿਕਲ ਕੇ ਆਉਣਗੀਆਂ, ਨਵੇਂ ਨਵੇਂ ਮੁੱਦੇ, ਬਹੁਤ ਜਿਹੜੇ ਪੰਜਾਬ ਦੇ ਰਕਸ਼ਕ ਆ ਉਹ ਨਿਕਲ ਕੇ ਆਉਣਗੇ, ਜਿਹੜੇ ਕਹਿਣਗੇ ਕਿ ਮੇਰੇ ਤੋਂ ਬਿਨਾਂ ਕੋਈ ਬਚਾ ਹੀ ਨਹੀਂ ਸਕਦਾ।
ਹੂੰ। ਬਿਲਕੁਲ।
ਇਹ ਚੀਜ਼ਾਂ ਤਾਂ ਚੱਲਦੀਆਂ ਰਹਿਣੀਆਂ ਨੇ ਜਗਵੀਰ, ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਦੇਖਦੇ ਹਾਂ ਹਨਾ, ਕਿਉਂਕਿ ਆਪਣਾ ਦੇਸ਼ ਹੈਗਾ ਚੋਣਾਂ ਦਾ ਦੇਸ਼ ਹੈ, ਹਰ ਸਾਲ 6 ਮਹੀਨੇ ਬਾਅਦ ਇਲੈਕਸ਼ਨ ਕਿਤੇ ਨਾ ਕਿਤੇ ਆਏ ਰਹਿੰਦੇ ਆ ਔਰ ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ।
<laughs> ਸਹੀ ਹੈ। ਹੂੰ। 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 ਬਿਲਕੁਲ। ਗਗਨ, ਜੇ ਮੋਗਾ ਦੇ ਵਿੱਚ ਮੋਗਾ ਸਿਆਸਤ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਜਿਹੜੇ ਲੀਡਰ ਨੇ ਆਪਸ ਵਿੱਚ ਹੀ ਕਹਿ ਲਈਏ ਕਿ ਇੱਕ ਦੂਸਰੇ ਨਾਲ ਝਗੜ ਰਹੇ ਨੇ। ਕੋਈ ਕਹਿ ਰਿਹਾ ਕਿ ਮੈਂ ਹਲਕਾ ਵਿਧਾਇਕ ਹਾਂ, ਹਨਾ, ਤਾਂ ਸਾਨੂੰ ਪਤਾ ਲੱਗਿਆ ਕਿ ਨਿਹਾਲ ਸਿੰਘ ਵਾਲਾ ਤੋਂ ਵੀ ਜਿਹੜੇ ਇੱਕ ਪਰਿਵਾਰ ਤੇ ਆ, ਕਹਿ ਲਈਏ ਕਿ ਉਹਨਾਂ ਨੂੰ ਵੀ ਬਾਹਰ ਕਰ ਦਿੱਤਾ ਗਿਆ ਕਾਂਗਰਸ ਵਿੱਚੋਂ। ਕੀ ਲੱਗਦਾ ਕਿ ਜੇਕਰ ਇਸ ਜੀ ਜੀ ਜੀ।
ਪਾਰਟੀ ਤੋਂ ਕੱਢਿਆ ਗਿਆ, ਪਾਰਟੀ ਤੋਂ ਜੀ।
ਹੂੰ।
ਉਹ ਗੱਲ ਹੈ ਜੀ ਜਗਵੀਰ ਸਿੰਘ ਜੀ, ਆਪਣੇ ਇਸ ਚੀਜ਼ ਦੇ ਨਾਲ ਨੁਕਸਾਨ ਹੋ ਰਿਹਾ ਹੈ, ਕਿਉਂਕਿ ਦੇਖੋ ਵਿਰੋਧੀ ਧਿਰ ਹੈ ਮੁੱਖ
ਹੂੰ।
ਚੋਣ ਲੜਨਗੇ।
ਜੀ।
ਥੋੜਾ ਨੈਟਵਰਕ ਦਾ ਇਸ਼ੂ ਆ ਰਿਹਾ, ਨੈਟਵਰਕ ਕਨੈਕਸ਼ਨ ਦੀ ਦਿੱਕਤ ਆ ਰਹੀ ਹੈ। ਗੱਲ ਸ਼ੁਰੂ ਕਰਦੇ ਹਾਂ ਆਪਾਂ ਅੱਗੇ, ਆਪਾਂ ਆਪਣੀ ਗੱਲ ਨੂੰ ਅੱਗੇ ਤੋਰਦੇ ਹਾਂ ਕਿ ਦੇਖੋ, ਇਹ
ਜੀ ਜੀ ਜੀ।
ਚੀਜ਼ਾਂ ਕਿਤੇ ਨਾ ਕਿਤੇ ਨੁਕਸਾਨਦਾਇਕ ਹੈਗੀਆਂ ਨੇ ਜੀ, ਕਿਉਂਕਿ ਵਿਰੋਧੀ ਧਿਰ ਹੈ ਨਹੀਂ ਕੋਈ। ਅਗਰ ਵਿਰੋਧੀ ਧਿਰ ਮਜ਼ਬੂਤ ਹੋਊਗੀ ਤਾਂ ਉਹਨਾਂ ਦਾ ਸਵਾਲ ਜਿਹੜੇ ਉਹ ਮਜ਼ਬੂਤੀ ਦੇ ਨਾਲ ਚੱਕੇ ਜਾਣਗੇ, ਲੋਕਾਂ ਦੇ ਜਿਹੜੇ ਮੁੱਦੇ ਆ ਮਜ਼ਬੂਤੀ ਦੇ ਨਾਲ ਸਾਹਮਣੇ ਆਉਣਗੇ।
ਹੂੰ। ਬਿਲਕੁਲ।
ਇਸ ਜਿਹੜੀ ਇੱਕ ਦੂਜੇ ਨੂੰ ਮਾਰਧਾੜ ਵਾਲੀ ਰਾਜਨੀਤੀ ਹੈ ਵੀ ਇੱਕ ਦੂਜੇ ਨੂੰ ਨੀਵਾਂ ਦਿਖਾ ਕੇ ਇਹਨੂੰ ਪਿੱਛੇ ਸਿੱਟੋ, ਮੈਨੂੰ ਅੱਗੇ ਲਿਆਓ, ਉਹਦਾ ਨੁਕਸਾਨ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਸਹਿਣਾ ਪੈਂਦਾ।
ਹੂੰ ਹੂੰ।
ਇਹ ਚੰਗੀ ਚੀਜ਼ ਨਹੀਂ ਹੈ, ਕਿਉਂਕਿ ਆਪਾਂ ਵੀ ਤੁਸੀਂ ਸ਼ਾਇਦ ਧਿਆਨ ਚ ਹੋਵੇ, ਕਿਉਂਕਿ ਪੰਜਾਬ ਆਪਣੇ ਮੋਗੇ ਜ਼ਿਲ੍ਹੇ ਦੇ ਬਹੁਤ ਸਾਰੇ ਪੱਤਰਕਾਰ ਜਿਹੜੇ ਹੈਗੇ ਨੇ, ਉਹ ਜਿਹੜੇ ਜਾਣਕਾਰ ਹੈ, ਤਜਰਬੇਕਾਰ ਹੈ, ਆਪਣੇ ਨਾਲੋਂ ਵੀ ਸੀਨੀਅਰ ਹੈ, ਉਹ ਇਹ ਚੀਜ਼ ਮੰਨਦੇ ਆ ਕਿ ਜਿਸ ਪਰਿਵਾਰ ਨੂੰ ਬਾਹਰ ਕੀਤਾ ਗਿਆ ਉਹਨਾਂ ਪਰਿਵਾਰਾਂ ਦਾ ਦਬਦਬਾ ਹੈ, ਪੁਰਾਣੇ ਰਾਜਨੀਤੀ ਹੈਗੇ ਨੇ, ਪੋਲੀਟੀਸ਼ੀਅਨ ਹੈਗੇ ਨੇ, ਇੱਕ ਉਹਨਾਂ ਦੀ ਮਜ਼ਬੂਤ ਧਿਰ ਹੈ, ਲੋਕਾਂ ਦੇ ਵਿੱਚ ਇੱਕ ਵੱਖਰਾ ਮੁਕਾਮ ਹੈ।
ਬਿਲਕੁਲ। ਹੂੰ। ਬਿਲਕੁਲ। ਹੂੰ।
ਜਿਹੜੇ ਨਵੇਂ ਆਏ ਨੇ ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਕੋਈ ਵੱਖਰਾ ਮੁਕਾਮ ਹਾਸਲ ਕਰ ਲਈਏ ਤੇ ਅਸੀਂ ਕੋਈ ਵੱਖਰੀ ਚੀਜ਼ ਬਣਾ ਲਈਏ, ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਕਿਤੇ ਨਾ ਕਿਤੇ ਨੁਕਸਾਨਦਾਇਕ ਹੈਗੀਆਂ ਨੇ।
ਜੀ ਬਿਲਕੁਲ। ਹੂੰ
ਇਹਦਾ ਕਿਸੇ ਨੂੰ ਫਾਇਦਾ ਨਹੀਂ ਹੋਣਾ, ਇਹਦਾ ਕਿਸੇ ਨੂੰ ਫਾਇਦਾ ਨਹੀਂ ਹੋਣਾ।
ਹੂੰ।
ਸਰਕਾਰ ਨੂੰ ਫਾਇਦਾ ਹੋ ਸਕਦਾ ਕਿਉਂਕਿ ਜੇ ਵਿਰੋਧੀ ਧਿਰ ਦੇ ਵਿੱਚ ਟੁੱਟ ਭੱਜ ਹੋਊਗੀ ਤਾਂ ਉਹਦਾ ਸਰਕਾਰ ਨੂੰ ਫਾਇਦਾ ਹੋਊਗਾ, ਔਰ ਉਹ ਕਿਤੇ ਨਾ ਕਿਤੇ ਚੀਜ਼ ਲੋਕਾਂ ਦੇ ਲਈ ਜਿਹੜੀ ਨੁਕਸਾਨਦਾਇਕ ਹੈ, ਕਿਉਂਕਿ ਜੇ ਸਰਕਾਰ ਜਿੱਤਦੀ ਰਹੂਗੀ, ਸਰਕਾਰ ਨੂੰ ਹਰ ਜਗ੍ਹਾ ਤੇ ਫਰੰਟ ਤੇ ਹੀ ਰਹੂਗੀ ਸਰਕਾਰ, ਹੈ ਨਾ, ਕਿਤੇ ਨਾ ਕਿਤੇ ਬੈਕਫੁੱਟ ਤੇ ਨਹੀਂ ਆਊਗੀ, ਸਰਕਾਰ ਗਲਤ ਫੈਸਲੇ ਕਰਦੀ ਹੈ, ਤਾਂ ਜਿਹੜੇ ਲੋਕਾਂ ਦੇ ਮੁੱਦੇ ਆ ਰੁਲ ਜਾਂਦੇ ਆ, ਫਿਰ ਸੁਣਨ ਵਾਲਿਆਂ ਨਹੀਂ ਕੀ ਰਹਿੰਦਾ।
ਜੀ। ਹੂੰ ਹੂੰ। ਬਿਲਕੁਲ। ਹੂੰ। ਬਿਲਕੁਲ ਬਿਲਕੁਲ। ਹੂੰ।
ਉਹਨਾਂ ਦੇ ਮਨ ਦੇ ਵਿੱਚ ਇਹ ਚਲਾ ਜਾਂਦਾ ਕਿ ਅਸੀਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ, ਕਿਉਂਕਿ ਲੋਕ ਸਾਡੇ ਨਾਲ ਹੈ, ਲੋਕ ਸਾਨੂੰ ਵੋਟਾਂ ਪਾ ਰਹੇ ਆ।
ਬਿਲਕੁਲ ਜੀ।
ਪਤਾ ਐਂ ਲੱਗਦਾ ਹੁੰਦਾ ਨਾ, ਜੇ ਲੋਕ ਵੋਟਾਂ ਪਾ ਰਹੇ ਤਾਂ ਤੁਹਾਡੇ ਨਾਲ ਹੈ, ਤੇ ਜੇ ਵੋਟਾਂ ਪੈਂਦੀਆਂ ਰਹਿਣਗੀਆਂ ਉਹਨਾਂ ਦੇ ਪੱਖ ਦੇ ਵਿੱਚ ਮਾਹੌਲ ਬਣਦਾ ਰਹੂਗਾ, ਤਾਂ ਲੋਕਾਂ ਦੇ ਮੁੱਦੇ, ਲੋਕਾਂ ਦੇ ਸਵਾਲ ਆ ਉਹ ਰੁਲ ਜਾਣਗੇ।
ਹੂੰ ਹੂੰ। ਬਿਲਕੁਲ।
ਇਹ ਇੱਕ ਸਵਾਲ ਹੈਗਾ, ਇੱਕ ਤਰ੍ਹਾਂ ਦੀ ਇੱਕ ਚਿੰਤਾ ਹੈਗੀ ਇਹ।
ਹੂੰ। ਬਿਲਕੁਲ। ਪਰ ਜੇਕਰ ਕਿਸਾਨੀ ਦੀ ਗੱਲ ਕਰੀਏ ਤਾਂ ਕਿਸਾਨਾਂ ਵੱਲੋਂ ਵੀ ਕਹਿੰਦੇ ਜੀ ਦੁਬਾਰਾ ਦਿੱਲੀ ਘੇਰਨ ਨੂੰ ਲੈ ਕੇ ਹਰ ਜਿਹੜੀ ਜਥੇਬੰਦੀ ਹੈ, ਕਿਸਾਨ ਜਥੇਬੰਦੀ ਸਰਗਰਮ ਹੋ ਰਹੀ ਹੈ, ਉਹਦੇ ਤੇ ਕੀ ਕਹਿਣਾ ਤੁਹਾਡਾ?
ਪੰਜਾਬ ਦੇ ਵਿੱਚ ਦੋ ਧੜੇ ਬਣੇ ਹੋਏ ਨੇ ਕਿਸਾਨਾਂ ਦੇ, ਇੱਕ ਪਾਸੇ 6 ਜਥੇਬੰਦੀਆਂ ਨੇ ਔਰ ਇੱਕ ਪਾਸੇ 30 ਤੋਂ ਜ਼ਿਆਦਾ ਨੇ, 32 ਨੇ ਜਾਂ ਇਸ ਤਰ੍ਹਾਂ ਦੀਆਂ ਉਹ ਜਥੇਬੰਦੀਆਂ ਨੇ।
ਜੀ।
ਉਹ ਦੋ ਵੱਖਰੇ ਵੱਖਰੇ ਪ੍ਰੋਗਰਾਮ ਦਿੱਤੇ ਹੋਏ ਹੈ।
ਜੀ।
13 ਫਰਵਰੀ ਨੂੰ ਜਿਹੜੀਆਂ ਜਥੇਬੰਦੀਆਂ ਭਾਨੇ ਸਿੱਧੂ ਦੀ ਸਪੋਰਟ ਦੇ ਵਿੱਚ ਗਈਆਂ ਸੀਗੀਆਂ, ਚਾਹੇ ਉਹ ਜਗਜੀਤ ਸਿੰਘ ਡੱਲੇਵਾਲ ਹੈ, ਖੋਸਾ ਗਰੁੱਪ ਹੈਗਾ, ਹੈ ਨਾ, ਉਹਦੇ ਚ ਹੋਰ ਤਿੰਨ ਚਾਰ ਜਥੇਬੰਦੀਆਂ ਹੋਰ ਨੇ, ਟੋਟਲ 6 ਜਥੇਬੰਦੀਆਂ ਨੇ ਜਿਹੜੀਆਂ 13 ਫਰਵਰੀ ਨੂੰ ਦਿੱਲੀ ਚੱਲੇ ਆ, ਦਿੱਲੀ ਜਾ ਕੇ ਦੁਬਾਰਾ ਧਰਨਾ ਲਾਉਣ ਦੀ ਗੱਲ ਕੀਤੀ ਹੈ।
ਹੂੰ। ਜੀ। ਹੂੰ। ਬਿਲਕੁਲ।
ਔਰ ਜਿਹੜੇ ਪਾਸੇ ਜ਼ਿਆਦਾ ਹੈ ਸੰਯੁਕਤ ਕਿਸਾਨ ਮੋਰਚਾ, ਜਿਹੜਾ SKM ਹੈਗਾ, ਜਿਹੜਾ ਅਸਲ ਮੋਰਚਾ, ਜਾਂ ਜਿਹਦੇ ਪਾਸੇ ਜ਼ਿਆਦਾ ਜਥੇਬੰਦੀਆਂ ਹੈਗੀਆਂ ਨੇ,
ਜੀ। ਜੀ। ਹੂੰ।
16 ਫਰਵਰੀ ਨੂੰ, 16 ਜਨਵਰੀ ਨੂੰ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ।
ਜੀ।
ਦੋ ਵੱਖਰੇ ਵੱਖਰੇ ਪ੍ਰੋਗਰਾਮ ਹੈ। ਇਹਦੇ ਨਾਲ ਕਿਤੇ ਨਾ ਕਿਤੇ ਭੰਬਲ ਭੂਸਾ ਵੀ ਬਣਿਆ ਹੋਇਆ ਕਿਸਾਨਾਂ ਦੇ ਮਨਾਂ ਦੇ ਵਿੱਚ, ਲੋਕਾਂ ਦੇ ਮਨਾਂ ਵਿੱਚ ਸਵਾਲ ਹੈ ਵੀ ਕੀ ਕਿਹੜੀਆਂ ਜਥੇਬੰਦੀਆਂ ਜਾਣਗੀਆਂ, 13 ਨੂੰ ਕੀ ਕਰੀਏ ਜਾਂ 16 ਨੂੰ ਕੀ ਕਰੀਏ।
16 ਫਰਵਰੀ, 16 ਫਰਵਰੀ ਜੀ, 16 ਫਰਵਰੀ। ਜੀ।
ਤਾਂ ਦੋਨੋਂ ਫੈਸਲੇ, ਦੋਨੋਂ ਅਸੀਂ ਕੱਲ੍ਹ ਇੱਕ ਪ੍ਰੋਗਰਾਮ ਜ਼ਰੂਰ ਕਰਾਂਗੇ, ਕੁਝ ਕਿਸਾਨ ਆਗੂਆਂ ਨੂੰ ਨਾਲ ਲਵਾਂਗੇ, ਚਰਚਾ ਜ਼ਰੂਰ ਕਰਾਂਗੇ, ਉਹਨਾਂ ਤੋਂ ਇਹ ਚੀਜ਼ਾਂ ਕਲੀਅਰ ਕਰ ਲਾਂਗੇ।
ਹੂੰ। ਜੀ ਬਿਲਕੁਲ ਬਿਲਕੁਲ।
ਦੋਨੋਂ ਕੋਸ਼ਿਸ਼ ਕਰਾਂਗੇ, ਦੋਨੋਂ ਧਿਰਾਂ ਨੇ, ਦੋਨੋਂ ਧੜੇ ਨੇ, ਉਹਨਾਂ ਦੇ ਵਿੱਚ ਇੱਕ ਇੱਕ ਆਗੂ ਨੂੰ ਲਿਆ ਜਾਵੇ, ਇਹ ਚੀਜ਼ ਸਪਸ਼ਟ ਹੋ ਜੂ ਵੀ ਕਿਹੜੀ ਧਿਰ ਕੀ ਕਰ ਰਹੀ ਹੈ, ਜਿਹੜੀ ਕਿਹੜੀ ਕਿਹੜੀਆਂ ਜਥੇਬੰਦੀਆਂ ਨੇ ਕਿਹੜਾ ਕਿਹੜਾ ਜਿਹੜਾ ਉਹ ਫੈਸਲਾ ਹੈ ਉਹ ਲਾਗੂ ਕਰਨਾ ਹੈ।
ਹੂੰ ਹੂੰ ਹੂੰ।
ਕੱਲ੍ਹ ਦੀ ਜਿਹੜੀ ਆਪਣੀ ਚਰਚਾ ਹੋਊਗੀ ਅਹਿਮ ਹੋਊਗੀ।
ਦੋ ਜੀ।
ਕੱਲ੍ਹ ਦੀ ਆਪਾਂ ਚਰਚਾ ਨੂੰ ਥੋੜਾ ਹੋਰ ਲੰਮਾ ਵਿਸਥਾਰ ਦੇ ਵਿੱਚ ਲੈ ਕੇ ਜਾਵਾਂਗੇ ਔਰ ਇਹ ਚੀਜ਼ਾਂ ਨੂੰ ਕਲੀਅਰ ਕਰਾਂਗੇ।
ਮੇਰੇ ਨਾਲ ਹੀ ਇੱਕ ਸਵਾਲ,
ਅੱਜ ਤੁਸੀਂ ਵੀ ਸਮਾਂ ਦਿੱਤਾ, ਤੁਸੀਂ ਵੀ ਸਮਾਂ ਕੱਢਿਆ ਜੀ।
ਇੱਕ ਸਵਾਲ ਹੋਰ ਹੈ ਗਗਨ ਜੀ ਮੇਰਾ ਨਾਲ ਹੀ, ਇਸ ਦੇ ਨਾਲ ਹੀ। ਦੇਖੋ, ਤੁਸੀਂ ਕਿਹਾ ਕਿ ਜਿਹੜਾ ਇਕੱਠ ਹੋਇਆ ਸੀ ਇਹ ਕਿਸਾਨ ਜਥੇਬੰਦੀਆਂ ਦਾ ਇਕੱਠ ਸੀਗਾ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ, ਹੈ ਨਾ? ਤਾਂ ਬਹੁਤ ਸਾਰੇ ਲੋਕ ਆ ਜਿਹੜੇ ਕਹਿ ਲਈਏ ਕਿ ਅੱਖਾਂ ਮੀਚ ਕੇ ਵੀ ਉੱਥੇ ਗਏ ਸੀ। ਤਾਂ ਮੈਂ ਚਾਹੁੰਦਾ ਕਿ ਆਪਣੇ ਚੈਨਲ ਦੇ ਜ਼ਰੀਏ ਇੱਕ ਵਾਰੀ ਥੋੜਾ ਜਿਹਾ ਕਲੀਅਰ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਵੀ ਥੋੜੀ ਜੀ ਖੋਜੀ ਪੱਤਰਕਾਰ ਵਾਲਾ ਕੰਮ ਕਰਦੇ ਹੋ। ਬਹੁਤ ਸਾਰੇ ਲੋਕ ਆ ਜਿਹੜੇ ਉਹ ਇੱਕ ਤਰਫਾ ਹੀ ਦੇਖਦੇ ਨੇ, ਤੇ ਜਿਹੜਾ ਅਸਲ ਇਕੱਠ ਹੋਇਆ ਸੀ ਉਹ ਕਿਹਦੇ ਲਈ ਹੋਇਆ ਸੀ, ਮੈਂ ਕਹਿੰਦਾ ਇੱਕ ਵਾਰ ਜ਼ਰੂਰ ਸਾਂਝਾ ਕਰੋ ਤੁਸੀਂ।
ਦੇਖੋ, ਸੋਸ਼ਲ ਮੀਡੀਆ ਸਟਾਰ ਨੇ, ਯੂਟਿਊਬਰ ਨੇ, ਇਹ ਆਪਾਂ ਸਾਰੇ ਜਾਣਦੇ ਹਾਂ, ਚਾਹੇ ਉਹ ਭਾਨਾ ਸਿੱਧੂ ਹੋ ਗਿਆ, ਚਾਹੇ ਨਾ ਲੱਖਾ ਸਿਧਾਣਾ ਵੀ ਸੋਸ਼ਲ ਮੀਡੀਆ ਤੋਂ ਬਣਿਆ ਹੋਇਆ ਸਟਾਰ ਹੈ।
ਬਿਲਕੁਲ।
ਜ਼ਮੀਨੀ ਪੱਧਰ ਤੇ ਵੀ ਹਾਲਾਂਕਿ ਕੰਮ ਕਰਦੇ ਆ, ਕੁਝ ਲੋਕਾਂ ਦੇ ਮਸਲੇ ਹੱਲ ਕਰਦੇ ਵੀ।
ਬਿਲਕੁਲ। ਜੀ।
ਇਹ ਨਹੀਂ ਕਿ ਆਪਾਂ ਕਹਿ ਸਕਦੇ ਕਿ ਉਹ ਨਿਰਾ ਪੂਰਾ ਹਵਾ 'ਚ ਹਾਲੇ ਨੇ, ਸੋਸ਼ਲ ਮੀਡੀਆ ਵਾਲੇ ਸਟਾਰ ਹੀ ਨੇ। ਭਾਨਾ ਸਿੱਧੂ ਵੀ ਲੋਕਾਂ ਦੇ ਮਸਲੇ ਹੱਲ ਕਰਦਾ ਸੀ, ਬਹੁਤ ਲੋਕਾਂ ਤੋਂ ਪੈਸੇ ਦਵਾਏ ਵੀ, ਹਾਲਾਂਕਿ ਉਹਦਾ ਤਰੀਕਾ ਗੈਰ ਸੰਵਿਧਾਨਿਕ ਆਪਾਂ ਕਹਾਂਗੇ, ਗੈਰ ਕਾਨੂੰਨੀ ਸੀ ਥੋੜਾ, ਉਹ ਜਿਹੜਾ ਤਰੀਕਾ ਸੀ ਉਹ ਸਹੀ ਨਹੀਂ, ਉਸ ਤਰੀਕੇ ਦੇ ਸਵਾਲ ਹੋ ਸਕਦੇ ਆ।
ਜੀ।
ਪਰ ਜਿਹੜਾ ਇਕੱਠ ਕੀਤਾ ਗਿਆ, ਕਿਉਂਕਿ ਆਪਾਂ ਦੇਖਿਆ ਇਹਨਾਂ ਨੇ ਇਕੱਠ ਪਹਿਲਾਂ ਵੀ ਬਹੁਤ ਕੀਤੇ, ਬਹੁਤ ਸਾਰੇ ਪ੍ਰੋਗਰਾਮ ਹੈ, ਇਕੱਠ ਹੁੰਦਾ ਨਹੀਂ। ਇਕੱਠ ਹੋਇਆ ਕਿਸਾਨ ਜਥੇਬੰਦੀਆਂ ਦੇ ਨਾਲ ਆਉਣ ਕਰਕੇ।
ਜੀ।
ਜੇ 6 ਕਿਸਾਨ ਜਥੇਬੰਦੀਆਂ, ਡੱਲੇਵਾਲ ਸਾਹਿਬ ਹੋ ਗਏ ਹੈ ਨਾ, ਜਾਂ ਹੋਰ ਆਪਾਂ ਖੋਸਾ ਗਰੁੱਪ ਦੀ ਗੱਲ ਕੀਤੀ ਨੇ, ਹੋਰ ਜਥੇਬੰਦੀਆਂ ਨੇ, ਜੇ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਅਵਤਾਰ ਸਿੰਘ ਜੀਰਾ ਜਿਹੜੇ ਹੈਗੇ ਉਹਨਾਂ ਦੀ ਜਥੇਬੰਦੀ ਹੈ, ਇਹ ਜਥੇਬੰਦੀਆਂ ਦੇ ਨਾਲ ਆਉਣ ਕਰਕੇ ਕਿਸਾਨਾਂ, ਦੇਖੋ ਜਿਹੜੇ ਲੋਕਾਂ ਨੂੰ ਲੈ ਕੇ ਆਉਣਾ ਨਾ, ਉਹ ਕਿਸੇ ਮਤਲਬ ਸਹੀ ਢੰਗ ਦੇ ਨਾਲ ਹਨਾ, ਜਥੇਬੰਦਕ ਢੰਗ ਦੇ ਨਾਲ ਜਿਹੜੇ ਲੋਕਾਂ ਨੂੰ ਇਕੱਠੇ ਕੀਤਾ ਜਾ ਸਕਦਾ, ਇਹ ਜੇ ਇਕੱਠ ਹੁੰਦੇ ਆ।
ਜੀ। ਹੂੰ। ਹੂੰ। ਹੂੰ।
ਆਪਾਂ ਕੋਈ ਸੋਸ਼ਲ ਮੀਡੀਆ ਤੇ ਕਾਲ ਦੇ ਦੇ ਜਾਂ ਮੈਂ ਦੇ ਦਾਂ ਜਾਂ ਤੁਸੀਂ ਕਾਲ ਦੇ ਦਿਓ, ਸਾਨੂੰ ਥੱਲੇ ਕਮੈਂਟਾਂ 'ਚ ਤਾਂ ਵਾਹ ਵਾਹ ਕਰਨ ਵਾਲੇ ਬਹੁਤ ਆ ਜਾਣਗੇ ਜੀ, ਚੱਕ ਦੋ ਕੰਮ ਤੁਹਾਡੇ ਨਾਲ ਆ, ਚੱਕ ਦੋ ਹਨਾ।
ਜੀ। ਹੂੰ। ਬਿਲਕੁਲ, ਬਿਲਕੁਲ।
ਫਿਰ ਉਹ ਚੱਕ ਦੋ ਚੱਕ ਦੋ ਵਾਲੇ ਰਹਿ ਜਾਂਦੇ, ਫਿਰ ਉਹ ਸੁਬਾਹ ਰਜਾਈਆਂ ਚੋਂ ਨਹੀਂ ਨਿਕਲਦੇ, ਠੰਡ ਦਾ ਮੌਸਮ ਆਪਾਂ ਨੂੰ ਪਤਾ ਹੈ ਹਨਾ, ਫਿਰ ਉਹ ਰਜਾਈ 'ਚ ਪਈ ਫਿਰ ਕਮੈਂਟ ਕਰੀ ਜਾਂਦੇ ਹੁੰਦੇ, ਬਾਈ ਕੋਈ ਗੱਲ ਨਹੀਂ ਅਸੀਂ ਘਰੋਂ ਤੁਰ ਪਏ, ਅਸੀਂ ਆਉਣੇ ਆ, ਚਿੰਤਾ ਨਾ ਕਰ, ਤੇ ਪਿੱਛੇ ਨਾ ਹਟਿਓ ਤੁਸੀਂ ਹਨਾ, ਚੱਕੀ ਜਾਓ ਕੰਮ।
ਹੂੰ। ਜੀ, ਬਿਲਕੁਲ, ਬਿਲਕੁਲ। ਜੀ, ਜੀ, ਇਹ ਹੀ ਹੋਇਆ। ਹੂੰ।
ਇਹ ਜੋ ਵੀ ਹੋਇਆ ਜਥੇਬੰਦੀਆਂ ਨਾਲ ਸੀ, ਤਾਂ ਕਰਕੇ ਉਹ ਇਕੱਠ ਵਧੀਆ ਹੋ ਗਿਆ, ਚੰਗੀ ਚੀਜ਼ ਹੈ। ਇਹੋ ਜਿਹੇ ਮਤਲਬ ਸਰਕਾਰ ਨੂੰ ਜਿਹੜੇ ਉਹ ਸਵਾਲ ਹੁੰਦੇ ਰਹਿਣੇ ਚਾਹੀਦੇ।
ਹੂੰ।
ਸੋ ਅੱਜ ਦਾ ਆਪਾਂ ਜਿਹੜਾ ਪ੍ਰੋਗਰਾਮ ਹੈ ਇੱਥੇ ਇਹਨੂੰ ਸੀਮਤ ਕਰਾਂਗੇ, ਥੋੜਾ ਆਪਾਂ ਸੀਮਤ ਸਮੇਂ ਦੇ ਵਿੱਚ ਸੀਗੇ ਅੱਜ।
ਜੀ।
ਕੱਲ੍ਹ ਦਾ ਜਿਹੜਾ ਆਪਾਂ ਤੁਹਾਨੂੰ ਦੱਸਿਆ ਵੀ 16 ਫਰਵਰੀ ਔਰ 13 ਜਿਹੜਾ 16 ਜਨਵਰੀ ਔਰ 13 ਜਨਵਰੀ ਦੇ ਦੋ ਕਿਸਾਨਾਂ ਦੇ ਵੱਖ-ਵੱਖ ਪ੍ਰੋਗਰਾਮ ਹੈ, ਉਹਦੇ ਤੇ ਚਰਚਾ ਕਰਾਂਗੇ।
ਜੀ, ਜੀ।
ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ ਬਹੁਤ ਬਹੁਤ।
16 ਫਰਵਰੀ, 16 ਫਰਵਰੀ, 16 ਫਰਵਰੀ।
16 ਫਰਵਰੀ, ਸੋ ਮੈਂ ਗਲਤ ਹੋ ਸਕਦਾ ਹਾਂ, 13 ਜਨਵਰੀ 16 ਫਰਵਰੀ, ਮੈਂ ਥੋੜਾ ਕਨਫਿਊਜ਼ ਹੋ ਗਿਆ ਸੀ।
ਜਨਵਰੀ ਨਿਕਲ ਚੁੱਕੀ। ਹਾਂਜੀ, ਹਾਂਜੀ।
13 ਜਨਵਰੀ ਔਰ 16 ਫਰਵਰੀ ਦੋ ਇਕੱਠ
ਹਾਂ, ਹਾਂ। ਜੀ, ਜੀ, ਜੀ।
ਜੀ।
ਠੀਕ ਹੈ ਜੀ ਗਗਨ ਜੀ, thank you.
ਸ਼ੁਕਰੀਆ ਜੀ। ਸ਼ੁਕਰੀਆ।
Okay.